ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਹਾਂ ਤੇ ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਸਾਰੇ ਸੰਗਤ ਦੇ ਨਾਲ ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਪਿਆ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋ ਵੀ ਇਹਨਾਂ ਨੂੰ ਕਹਿਆ ਸੀ 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾਲ ਕੋ ਜੀਨੇ ਇਹ ਕਰਤੂਤ ਕੀਤੀ ਆ ਕਿਉਂ ਕੀਤੀ ਆ ਕਿਹਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿ ਨੂੰ ਆ ਇਹ ਚੱਕਰ ਨਹੀਂ ਸੰਗਤ ਜੀ ਮੈਂ ਕਾਰਡਿਓ ਪਾਉਣਾ ਤੁਸੀਂ ਸੁਣ ਲਿਓ ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ ਸੱਚੀ ਆ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਐ ਆ ਸੁਣ ਲਓ ਹਲੋ ਦਾ ਫਸਾ ਸੋਹਣ ਜੀ ਫਤੇ ਉਹ ਥਰ ਸਾਹ ਆ ਇਧਰ ਵਿੱਚ ਕੀ ਫਤੇ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਕੋਈ ਗੱਲ ਹੋਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈ ਰੋ ਹਾਂਜੀ ਪੀ ਕਾ ਤੋਂ ਬਾਬਾ ਨਾਨਸਿਆਂ ਦੇ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਤਾ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆ ਹਾਂ ਜੀ ਕੋਲੇ ਦਾ ਕੋਈ ਹੱਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠ ਗਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਆਖੀਏ ਤੇ ਮੈਨੂੰ ਇਸ ਲਈ ਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਹੁਣ ਆਡੀਓ ਤੁਸੀਂ ਸਾਰੀ ਸੋਣੀ ਲਈ ਆ ਕੋਈ ਬਹੁਤ ਹੀ ਵੱਡੀ ਆਡੀਓ ਨਹੀਂ ਹੈ ਹਾਲਾਂਕਿ ਇਹ ਇੱਕ ਨਹੀਂ ਹੈ ਬਥੇਰੀਆਂ ਸਾਡੇ ਕੋਲੇ ਗੱਲਾਂ ਪਤਾ ਹੈਗੀਆਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ ਤੇ ਇਹ মিডিਆ ਦਾ ਸਵਾਲ ਆ ਜਿਹੜਾ ਜਿਵੇਂ ਤੁਸੀਂ ਪਹਿਲਾਂ ਇਹਨਾਂ ਦੀਆਂ ਇੰਟਰਵਿਊਆਂ ਹੀਆਂ ਕਰਦੇ ਸੀ ਨਾ ਜੋਨੀ ਅਰਗਿਆ ਦੀਆਂ ਕਦੇ ਹੋਰ ਦੀ ਕਰ ਲਈ ਕਿਸੇ ਦੀ ਵੀ ਆਹ ਕੀ ਹੋ ਗਿਆ ਹੁਣ ਬੇਨਤੀ ਹੈ ਵੀ ਇਹਦੀ ਇੰਟਰਵਿਊ ਕਰਿਓ ਸਵਾਲ ਸਾਨੂੰ ਮੈਂ ਦੱਸ ਦਿੰਨਾ ਸਵਾਲ ਇਹ ਆ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਅਮਰਤਪਾਲ ਸਿੰਘ ਮੈਰੋ ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰਗੇ ਤੇ ਵੀ ਨਵੇੜਨਾ ਦੱਸੋ ਕਿਵੇਂ ਆ ਨਵੇੜਨਾ ਕੀ ਹੁੰਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ ਬੱਚੀਆਂ ਦੇ ਬਲਾਤਕਾਰ ਹੋ ਗਏ ਉਹ ਉਹ ਸੰਗਤ ਨੂੰ ਨਾ ਦੱਸਗੇ ਤੇ ਆਪਾਂ ਬਹਿ ਕੇ ਨਵੇੜ ਲਈਏ ਨਵੇੜਨਾ ਕੀ ਹੁੰਦਾ ਬਾਬਾ ਜੂਨੀ ਬਾਬੇ ਲੱਖੇ ਨੂੰ ਪੁੱਛੋ ਮੜਾ ਨਵੇੜਨਾ ਕੀ ਹੁੰਦਾ ਕਿਵੇਂ ਨਵੇੜਨਾ ਦੱਸੋ ਇਹਨਾਂ ਨੂੰ ਪੁੱਛੋ ਵੀ ਅਮਰਤਪਾਲ ਸਿੰਘ ਮਹਿਰੋ ਨੂੰ ਫੋਨ ਕਿਉਂ ਲਾਇਆ ਸੀ ਕੀ ਨਵੇੜਨਾ ਸੀ ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ ਫਿਰ ਤੁਸੀਂ ਕਹਿੰਦੇ ਬਾਬਾ ਨਾਲ ਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਰਿਕਾਰਡਿੰਗ ਦੇ ਵਿੱਚ ਮੈਂ ਨਹੀਂ ਕਰ ਰਿਹਾ ਤੁਸੀਂ ਕਰ ਰਹੇ ਆ ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲਬਾਤ ਆਖੀ ਆ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਮੈਂ ਤੁਹਾਡੇ ਨਾਲ ਸਹਿਮਤ ਆ ਬਾਬਾ ਜੋਨੀ ਸਾੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ ਜੇ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ ਸਾਡੀਆਂ ਤਾਂ ਗੱਲਾਂ ਇਹੀ ਐ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ ਪਰਸੋਂ ਦੀਆਂ ਰੇਪ ਹੋਇਆ ਜੀ ਕਤਲ ਹੋਇਆ ਜੀ ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ ਆਰਐਸਐਸ ਦੇ ਬੰਦੇ ਐ ਜੀ ਇਹ ਪ੍ਰੂਫ ਦਿੱਤੇ ਹੋਏ ਆ ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੇੜੋ ਤੁਸੀਂ ਜਿੱਥੇ ਤੁਸੀਂ ਬੈਠੇ ਆ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ ਸੋਡੇ ਖਜ਼ਾਨਿਆਂ 'ਚ ਪਿਆ ਹੋਇਆ ਸੋਡੇ ਬੈਂਕ ਖਾਤਿਆਂ 'ਚ ਪਏ ਹੋਏ ਲੋਕਾਂ ਦਾ ਪੈਸਾ ਤੇ ਮੈਂ ਲਿਖ ਕੇ ਵੀ ਪਾਇਆ ਸੀ ਮੇਰੇ ਵੱਲੋਂ ਨਾਨਕਸਰਿੰਗਾਂ ਦੇ ਨਾਲ ਰਾਜੀ ਨਾਮ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੱਲੇ-ਕੱਲੇ ਪਰਿਵਾਰ ਨੂੰ 5-5 ਲੱਖ ਰੁਪਈਆ ਸੇਵਾ ਦੋ 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਨਗਦ 5-5 ਲੱਖ ਰੁਪਈਆ ਇੱਕ-ਇੱਕ ਪਰਿਵਾਰ ਨੂੰ ਸ੍ਰੀ ਕਾਲ ਤਖਤ ਸਾਹਿਬ ਜਾ ਕੇ ਦੋ ਆਏ ਨਿਭੜੂਏ ਇਹ ਆਏ ਉਹਵੇਂ ਨਹੀਂ ਨਿਭੜਨੇ ਇਹ ਭੋਰਿਆ ਜਿ ਬੈ ਬੈ ਕੇ ਨਹੀਂ ਨਿਭੜਦੀਆਂ ਇਹ ਨਿਕਲਣਾ ਪੈਣਾ ਕਿੰਨਾ ਕੁ ਟਾਈਮ ਬੰਕਰ-ਬੁੰਕਰ ਜੇਲ੍ਹ ਵਾਈ ਬੈਠੇ ਰਹੋਗੇ ਤੁਸੀਂ ਅੰਦਰ ਬਾਬੇ ਲੱਖੇ ਨੇ ਇਹ ਗੱਲ ਆਖੀ ਸੀ ਨਾ ਬਾਬਾ ਜੀ ਉਹਨੇ ਤੂੰ ਮੈਨੂੰ ਕਹੀ ਸੀ ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮੈਰੋ ਵਾਲੇ ਨੂੰ ਕਹੇ ਭਜਦਿਆਂ ਨੂੰ ਵਾਣ ਇੱਕੋ ਜੇ ਹੁੰਦੇ ਆ ਤੇ ਲੱਖਿਆ ਵਾਣ ਇੱਕੋ ਜੇ ਹੋ ਸਕਦੇ ਆ ਪਰ ਗਧੇ ਘੋੜੇ 'ਚ ਫਰਕ ਹੁੰਦਾ ਭੱਜਣ ਵਾਲੇ 'ਚ ਫਰਕ ਹੁੰਦਾ ਠੀਕ ਆ ਇਸ ਕਰਕੇ ਚੱਲ ਫਿਰ ਵਾਣ ਇੱਕੋ ਜੇ ਆ ਚਲੋ ਭੱਜ ਗਏ ਫਿਰ ਆਪਾਂ ਠੀਕ ਆ ਆਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ